ਥਾਣਾ ਸਿਟੀ Batala ਪੁਲਿਸ ਵੱਲੋਂ ਚੋਰੀ ਦੇ ਸੱਤ ਮੋਟਰਸਾਈਕਲ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਥਾਣਾ ਸਿਟੀ Batala ਦੇ ਮੁਖੀ ਸਬ ਇੰਸਪੈਕਟਰ ਸੁਖਜਿੰਦਰ ਸਿੰਘ ਦਾ ਕਹਿਣਾ ਹੈ ਕਿ ਸ਼ਹਿਰ ਅੰਦਰ ਸਮਾਜ ਵਿਰੋਧੀ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਐਸਐਸਪੀ Batala ਮਹਿਤਾਬ ਸਿੰਘ ਆਈਪੀਐਸ ਵੱਲੋਂ ਚਲਾਈ ਮੁਹਿੰਮ ਤਹਿਤ ਜੇਰੇ ਨਿਗਰਾਨੀ ਡੀਐਸਪੀ ਸਿਟੀ ਸੰਜੀਵ ਕੁਮਾਰ ਦੀਆਂ ਹਦਾਇਤਾਂ ਹੇਠ ਬੀਤੇ ਦਿਨੀ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਨਾਕੇਬੰਦੀ ਉੱਪਰ ਇੱਕ ਵਿਅਕਤੀ ਦਲਪ੍ਰੀਤ ਵਾਸੀ ਭਰਥ ਨੂੰ ਕਾਬੂ ਕੀਤਾ। ਇਸ ਦੇ ਕੋਲੋਂ ਇੱਕ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਗਿਆ। ਪੁੱਛਗਿੱਛ ਕਰਨ ਤੇ ਇਹਨਾਂ ਦੇ ਕੋਲੋਂ ਛੇ ਹੋਰ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ।
ਮਿਤੀ ਬਾਈ ਗਿਆਰਾਂ ਪੱਚੀ ਨੂੰ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਉਹਨਾਂ ਦੇ ਹੁਕਮਾਂ ਮੁਤਾਬਕ ਸਪੈਸ਼ਲ ਚੈਕਿੰਗ ਜਿਹੜੀ ਉਹ ਕੀਤੀ ਗਈ ਸੀ, ਜੋ ਦੌਰਾਨੇ ਚੈਕਿੰਗ ਏਐਸਆਈ ਸੁਖਰਾਜ ਸਮੇਤ ਪਾਰਟੀ ਵੱਲੋਂ ਦਿਲਪ੍ਰੀਤ ਸਿੰਘ ਇਲੀਸ ਦਿਲ ਵਾਸੀ ਭਰਥ ਹਾਲ ਧੰਦੋਈ ਨੂੰ ਦੌਰਾਨੇ ਚੈਕਿੰਗ ਕਾਬੂ ਕੀਤਾ, ਜੋ ਇਸ ਪਾਸੋਂ ਚੋਰੀਸ਼ੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ ਦੋ ਸੌ ਉੱਨੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਜੋ ਦੌਰਾਨੇ ਪੁੱਛਗਿੱਛ ਇਸ ਦੇ ਇਨਸਾਫ ਦੇ ਆਧਾਰ 'ਤੇ ਮੰਗਲ ਸਿੰਘ ਇਲਿਸ ਮੰਗਾ ਵਾਸੀ ਧੰਦੋਈ ਅਤੇ ਇੱਕ ਹੋਰ ਦੋਸ਼ੀ ਨੂੰ ਜਿਹੜਾ ਸੀ ਨਾਮਜ਼ਦ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਏਐਸਆਈ ਸੁਖਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਸੀ, ਜੋ ਦੌਰਾਨੇ ਪੁੱਛਗਿੱਛ ਦੋਵਾਂ ਦੋਸ਼ੀਆਂ ਨੇ ਮਿਤੀ ਚੌਵੀ ਗਿਆਰਾਂ ਪੱਚੀ ਨੂੰ ਪੰਜ ਮੋਟਰਸਾਈਕਲ ਹੋਰ ਚੋਰੀਸ਼ੁਦਾ ਇਹਨਾਂ ਨੇ ਬਰਾਮਦ ਕਰਾਏ, ਜੋ ਟੋਟਲ ਸੱਤ ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ।
ਇਹਨਾਂ
ਜਿਹੜਾ ਤੀਜਾ ਸਰ, ਜਿਹੜਾ ਆਰੋਪੀ ਸੀ, ਜਿਹੜਾ ਤੀਜੇ ਬਾਰੇ ਦੱਸਿਆ ਗਿਆ, ਉਹ ਫੜਿਆ ਗਿਆ ਕਿ ਨਹੀਂ?
ਨਹੀਂ, ਉਹਨੂੰ ਕਾਬੂ ਕਰਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਾਬੂ ਕਰਕੇ ਹੋ ਸਕਦਾ ਇਹਨਾਂ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀਸ਼ੁਦਾ ਬਰਾਮਦ ਕੀਤੀ ਜਾ ਸਕੇ।
ਇਹਨਾਂ ਦਾ ਪਹਿਲਾ ਟਰੈਕ ਰਿਕਾਰਡ ਕੀ ਹੈ ਜੀ?
ਜੋ ਦਿਲਪ੍ਰੀਤ ਦਿਲ ਹੈ, ਇਹ ਸ਼੍ਰੀ ਹਰਗੋਬਿੰਦਪੁਰ ਦੇ ਮੁਕੱਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ, ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ। ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਹੀ, ਨਸ਼ੇ ਦੇ ਆਦੀ ਹੀ, ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ?
ਇਹ ਕਰੀਬ ਪੰਜ ਛੇ ਮਹੀਨੇ ਤੋਂ ਲਗਭਗ। ਅੱਗੇ ਪੁੱਛਗਿੱਛ ਚੱਲ ਰਹੀ ਹੈ, ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਕੀ ਹੁੰਦਾ।
ਸਰ, ਕਿੱਥੇ ਵੇਚਦੇ ਸੀ ਮੋਟਰਸਾਈਕਲ?
ਇਹ ਅਵੇ ਇਹਨਾਂ ਨੇ ਸੱਤ ਚੋਰੀ ਕੀਤੇ, ਅੱਗੇ ਵੇਚਣ ਦੀ ਫਿਰਾਕ ਵਿੱਚ ਹੀ, ਬਟ ਇਹ ਸੱਤ ਦੇ ਸੱਤ ਹੀ ਰਿਕਵਰ ਹੋ ਗਏ। ਬਟ
ਸਰ, ਜਿੱਥੇ ਜਿੱਥੇ ਵੇਚਦੇ ਆ ਮੋਟਰਸਾਈਕਲ, ਜਦੋਂ ਇਹ ਪਤਾ ਕਰੋਗੇ, ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਹੜੇ ਲੈਂਦੇ ਆ ਜਾਂ ਕਿਤੇ?
ਹਜੇ ਜਿਹੜਾ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਜਦੋਂ ਤਫਤੀਸ਼ ਸਾਹਮਣੇ ਆਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।